1984, ਇੱਕ ਸਾਲ ਜਿਸ ਨੂੰ ਯਾਦ ਕਰਕੇ ਅੱਜ ਵੀ ਰੂਹ ਕੰਬ ਜਾਂਦੀ ਹੈ। ਇਹਨਾਂ ਘਟਨਾਵਾਂ ਨੂੰ ਆਮ ਤੌਰ ਤੇ ਦੰਗੇ ਕਹਿ ਕੇ ਬੁਲਾਇਆ ਜਾਂਦਾ ਹੈ, ਪਰ ਕੀ ਇਹ ਸੱਚਮੁੱਚ ਸਿਰਫ ਦੰਗੇ ਸਨ? ਕੀ ਇਹ ਸ਼ਬਦ ਉਸ ਵਹਿਸ਼ੀਪੁਣੇ ਨੂੰ ਸਹੀ ਢੰਗ ਨਾਲ ਬਿਆਨ ਕਰਦਾ ਹੈ? ਅੱਜ ਦੀ ਇਸ ਪੜਤਾਲ ਵਿੱਚ ਅਸੀਂ ਇਸੇ ਸਵਾਲ ਦੀ ਗਹਿਰਾਈ ਵਿੱਚ ਜਾਵਾਂਗੇ। ਅਸੀਂ ਸਰੋਤਾਂ ਦੇ ਆਧਾਰ ਤੇ ਦੇਖਾਂਗੇ ਕਿ ਕੀ ਨਸਲਕੁਸ਼ੀ ਸ਼ਬਦ 1984 ਦੀ ਅਸਲੀਅਤ ਦੇ ਜ਼ਿਆਦਾ ਨੇੜੇ ਹੈ।
ਇਹ ਸ਼ਬਦ ਸੁਣ ਕੇ ਦੇਖੋ, "ਅੱਛਾ ਹੋਇਆ, ਇੱਕ ਸਰਦਾਰ ਹੋਰ ਮਿਲ ਗਿਆ।" ਸੋਚੋ, ਇਹ ਕਿੰਨੇ ਭਿਆਨਕ ਸ਼ਬਦ ਨੇ। ਇਹ ਕਿਸੇ ਫਿਲਮ ਦਾ ਡਾਇਲੌਗ ਨਹੀਂ, ਇਹ ਚਸ਼ਮਦੀਦ ਗਵਾਹਾਂ ਦੇ ਬਿਆਨਾਂ ਵਿੱਚ ਦਰਜ ਹੈ। ਇੱਕ ਭੀੜ ਇੱਕ ਮਾਸੂਮ ਬੱਚੇ ਨੂੰ ਮਾਰਨ ਤੋਂ ਪਹਿਲਾਂ ਇਹ ਸ਼ਬਦ ਬੋਲ ਰਹੀ ਸੀ। ਉਹ ਬੱਚਾ ਸਿਰਫ ਆਪਣੇ ਪਿਤਾ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਤਾਂ ਇੱਥੋਂ ਹੀ ਸਾਡਾ ਮੁੱਖ ਸਵਾਲ ਸ਼ੁਰੂ ਹੁੰਦਾ ਹੈ, ਭਾਸ਼ਾ ਦਾ ਸਵਾਲ। ਕੀ ਇਹ ਦੰਗਾ ਸੀ ਜਾਂ ਨਸਲਕੁਸ਼ੀ? ਦੇਖਣ ਨੂੰ ਤਾਂ ਸਿਰਫ ਦੋ ਸ਼ਬਦ ਨੇ, ਪਰ ਇਹਨਾਂ ਦੇ ਅਰਥਾਂ ਵਿੱਚ, ਜਿਵੇਂ ਕਹਿੰਦੇ ਨੇ, ਜ਼ਮੀਨ ਅਸਮਾਨ ਦਾ ਫਰਕ ਹੈ।
ਚਲੋ ਇਹਨਾਂ ਦੋਹਾਂ ਸ਼ਬਦਾਂ ਦਾ ਫਰਕ ਸਮਝਦੇ ਹਾਂ। ਦੰਗਾ ਅਕਸਰ ਅਚਾਨਕ ਹੁੰਦਾ ਹੈ, ਦੋ ਗੁੱਟਾਂ ਵਿੱਚ ਝਗੜਾ, ਤੇ ਆਮ ਤੌਰ ਤੇ ਸਰਕਾਰ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਪਰ ਨਸਲਕੁਸ਼ੀ, ਇਹ ਬਿਲਕੁਲ ਵੱਖਰੀ ਚੀਜ਼ ਹੈ। ਇਹ ਯੋਜਨਾਬੱਧ ਹੁੰਦੀ ਹੈ। ਇਸ ਵਿੱਚ ਕਿਸੇ ਇੱਕ ਖਾਸ ਸਮੂਹ ਨੂੰ, ਇੱਕ ਖਾਸ ਕੌਮ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਤੇ ਸਭ ਤੋਂ ਵੱਡਾ ਫਰਕ, ਇਸ ਵਿੱਚ ਸਰਕਾਰ ਜਾਂ ਤਾਂ ਖੁਦ ਸ਼ਾਮਿਲ ਹੁੰਦੀ ਹੈ ਜਾਂ ਫਿਰ ਹਮਲਾਵਰਾਂ ਦਾ ਸਾਥ ਦਿੰਦੀ ਹੈ।
ਇਹ ਨਸਲਕੁਸ਼ੀ ਸ਼ਬਦ ਆਇਆ ਕਿੱਥੋਂ? ਇਹ 1944 ਵਿੱਚ ਰਾਫੇਲ ਲੇਮਕਿਨ ਨਾਂ ਦੇ ਇੱਕ ਵਕੀਲ ਨੇ ਬਣਾਇਆ ਸੀ। ਜੀਨੋ ਮਤਲਬ ਨਸਲ ਜਾਂ ਕਬੀਲਾ ਅਤੇ ਸਾਈਡ ਮਤਲਬ ਕਤਲ। ਸਿੱਧਾ ਸਿੱਧਾ ਮਤਲਬ ਇਹ ਹੈ ਕਿ ਕਿਸੇ ਖਾਸ ਕੌਮ ਨੂੰ, ਉਹਨਾਂ ਦੀ ਪੂਰੀ ਪਛਾਣ ਨੂੰ ਖਤਮ ਕਰਨ ਦੇ ਇਰਾਦੇ ਨਾਲ ਉਹਨਾਂ ਦਾ ਕਤਲੇਆਮ ਕਰਨਾ। ਇਹ ਸਿਰਫ ਕਤਲ ਨਹੀਂ, ਇਹ ਇੱਕ ਪੂਰੀ ਨਸਲ ਨੂੰ ਮਿਟਾਉਣ ਦੀ ਕੋਸ਼ਿਸ਼ ਹੈ।
ਮਾਹਿਰਾਂ ਦਾ ਕਹਿਣਾ ਹੈ ਕਿ ਨਸਲਕੁਸ਼ੀ ਸਿਰਫ ਇੱਕ ਘਟਨਾ ਨਹੀਂ, ਬਲਕਿ ਇੱਕ ਪ੍ਰਕਿਰਿਆ ਹੁੰਦੀ ਹੈ, ਜਿਸ ਦੇ ਚਾਰ ਪੜਾਅ ਹੁੰਦੇ ਨੇ। ਪਹਿਲਾ, ਸ਼ਾਰੀਰਿਕ ਖਾਤਮਾ, ਯਾਨੀ ਕਿ ਲੋਕਾਂ ਨੂੰ ਮਾਰਨਾ। ਦੂਜਾ, ਮਾਨਸਿਕ ਦਹਿਸ਼ਤ, ਉਹਨਾਂ ਦੇ ਦਿਲਾਂ ਵਿੱਚ ਡਰ ਬਿਠਾਉਣਾ। ਤੀਜਾ, ਹੀਣ ਭਾਵਨਾ ਪੈਦਾ ਕਰਨਾ, ਤਾਂ ਜੋ ਉਹ ਖੁਦ ਨੂੰ ਕਮਜ਼ੋਰ ਸਮਝਣ। ਤੇ ਚੌਥਾ, ਉਹਨਾਂ ਦੀ ਜਨਮ ਦਰ ਨੂੰ ਘਟਾਉਣਾ, ਤਾਂ ਜੋ ਉਹਨਾਂ ਦੀ ਨਸਲ ਅੱਗੇ ਨਾ ਵਧ ਸਕੇ। ਹੁਣ ਅਸੀਂ 1984 ਦੀਆਂ ਘਟਨਾਵਾਂ ਨੂੰ ਇਸੇ ਚੌਖਟੇ ਵਿੱਚ ਰੱਖ ਕੇ ਦੇਖਾਂਗੇ।
ਤਾਂ ਚਲੀਏ ਪਹਿਲੇ ਪੜਾਅ ਵੱਲ, ਸਰੀਰਕ ਖਾਤਮਾ। ਆਓ ਹਿੰਸਾ ਦੇ ਉਸ ਭਿਆਨਕ ਰੂਪ ਤੇ ਇੱਕ ਨਜ਼ਰ ਮਾਰੀਏ ਕਿ ਇਹ ਕਿਸ ਹੱਦ ਤੱਕ ਅਤੇ ਕਿਵੇਂ ਹੋਈ।
ਇਹ ਅੰਕੜਾ ਦੇਖੋ, 0, 0। ਇਹ ਕੀ ਹੈ? ਇਹ ਦਿੱਲੀ ਦੇ ਤ੍ਰਿਲੋਕਪੁਰੀ ਇਲਾਕੇ ਦੇ 500 ਸਿੱਖ ਪਰਿਵਾਰਾਂ ਵਿੱਚੋਂ ਜਿਉਂਦੇ ਬਚੇ ਮਰਦਾਂ ਦੀ ਗਿਣਤੀ ਹੈ। 500 ਪਰਿਵਾਰਾਂ ਵਿੱਚੋਂ ਇੱਕ ਵੀ ਮਰਦ ਨਹੀਂ ਬਚਿਆ। ਇਹ ਕੋਈ ਸਰਕਾਰੀ ਰਿਪੋਰਟ ਨਹੀਂ, ਇਹ ਉੱਥੋਂ ਬਚੇ ਹੋਏ ਲੋਕਾਂ ਦੀਆਂ ਗਵਾਹੀਆਂ ਤੇ ਆਧਾਰਿਤ ਹੈ। ਇਹ ਸਿਰਫ ਮੌਤ ਦਾ ਅੰਕੜਾ ਨਹੀਂ ਸੀ, ਇਹ ਮਨੁੱਖਤਾ ਦਾ ਖਾਂਡ ਸੀ। ਹਿੰਸਾ ਬੇਹੱਦ ਵਹਿਸ਼ੀ ਸੀ। ਸਰੋਤਾਂ ਵਿੱਚ ਦਰਜ ਹੈ ਕਿ ਕਿਵੇਂ ਇੱਕ ਕਸਾਈ ਲੋਕਾਂ ਦੇ ਗਲੇ ਵੱਢ ਰਿਹਾ ਸੀ। ਇੱਕ ਡਾਕਟਰ, ਜਿਸ ਦਾ ਕੰਮ ਜਾਨਾਂ ਬਚਾਉਣਾ ਹੁੰਦਾ ਹੈ, ਉਹ ਮਰ ਰਹੇ ਲੋਕਾਂ ਦੀਆਂ ਅੱਖਾਂ ਕੱਢ ਰਿਹਾ ਸੀ। ਹਰ ਉਮਰ ਦੀਆਂ ਔਰਤਾਂ ਨਾਲ ਸਮੂਹਿਕ ਬਲਾਤਕਾਰ ਹੋਏ। ਕਈ ਕੁੜੀਆਂ ਤਾਂ ਮੁੜ ਕਦੇ ਮਿਲੀਆਂ ਹੀ ਨਹੀਂ। ਇੱਕ ਛੋਟੇ ਬੱਚੇ ਨੂੰ, ਜਿਸ ਨੂੰ ਉਸ ਦੀ ਮਾਂ ਨੇ ਕੁੜੀ ਬਣਾ ਕੇ ਬਚਾਉਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਵੀ ਪਛਾਣ ਕੇ ਮਾਰ ਦਿੱਤਾ ਗਿਆ ਤੇ ਫਿਰ ਉਸ ਦੀ ਲਾਸ਼ ਨੂੰ ਉਸ ਦੇ ਪਿਤਾ ਦੀ ਲਾਸ਼ ਉੱਤੇ ਸੁੱਟ ਦਿੱਤਾ ਗਿਆ। ਇਹ ਸਿਰਫ ਮਾਰਨਾ ਨਹੀਂ, ਇਹ ਇਨਸਾਨੀਅਤ ਨੂੰ ਜ਼ਲੀਲ ਕਰਨਾ ਸੀ।
ਹੁਣ ਆਪਾਂ ਉਸ ਫਰਕ ਤੇ ਵਾਪਸ ਆਉਨੇ ਆ ਜੋ ਦੰਗੇ ਅਤੇ ਨਸਲਕੁਸ਼ੀ ਨੂੰ ਵੱਖ ਕਰਦਾ ਹੈ। ਯਾਦ ਹੈ ਸਰਕਾਰ ਦੀ ਭੂਮਿਕਾ? ਤਾਂ ਫਿਰ ਆਓ ਹੁਣ ਉਹਨਾਂ ਸਬੂਤਾਂ ਤੇ ਝਾਤ ਮਾਰੀਏ ਜੋ ਸਰਕਾਰੀ ਮਿਲੀਭੁਗਤ ਵੱਲ ਸਿੱਧਾ-ਸਿੱਧਾ ਇਸ਼ਾਰਾ ਕਰਦੇ ਨੇ।
ਜਦੋਂ ਹਿੰਸਾ ਸ਼ੁਰੂ ਹੋਈ ਤਾਂ ਲੋਕਾਂ ਨੇ ਮਦਦ ਲਈ ਪੁਲਿਸ ਵੱਲ ਦੇਖਿਆ। ਤ੍ਰਿਲੋਕਪੁਰੀ ਵਿੱਚ SHO ਨੇ ਸਿੱਖ ਪਰਿਵਾਰਾਂ ਨੂੰ ਇਕੱਠਾ ਕਰਕੇ ਕਿਹਾ, "ਤੁਸੀਂ ਸਾਰੇ ਸੁਰੱਖਿਅਤ ਹੋ, ਆਪਣੇ ਘਰਾਂ ਨੂੰ ਵਾਪਸ ਜਾਓ, ਪੁਲਿਸ ਤੁਹਾਡੀ ਰੱਖਿਆ ਲਈ ਇੱਥੇ ਹੈ।" ਇਹ ਸੁਣ ਕੇ ਲੋਕਾਂ ਨੂੰ ਥੋੜਾ ਹੌਸਲਾ ਹੋਇਆ ਹੋਵੇਗਾ, ਪਰ ਅਸਲੀਅਤ ਕੁਝ ਹੋਰ ਹੀ ਸੀ।
ਉਸ ਭਰੋਸੇ ਦਾ ਕੀ ਹੋਇਆ? ਕਮਿਸ਼ਨ ਦੀਆਂ ਰਿਪੋਰਟਾਂ ਦੱਸਦੀਆਂ ਨੇ ਕਿ ਪੁਲਿਸ ਨੇ ਲੋਕਾਂ ਨੂੰ ਬਚਾਉਣ ਦੀ ਬਜਾਏ ਉਲਟਾ ਕੰਮ ਕੀਤਾ। ਜਿਨ੍ਹਾਂ ਸਿੱਖਾਂ ਕੋਲ ਆਪਣੇ ਬਚਾਓ ਲਈ ਲਾਇਸੈਂਸੀ ਹਥਿਆਰ ਸਨ, ਉਹਨਾਂ ਤੋਂ ਹਥਿਆਰ ਖੋਹ ਕੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਭੀੜਾਂ ਨੂੰ ਸੁਰੱਖਿਆ ਦਿੱਤੀ ਗਈ। ਇੱਕ ਪੁਲਿਸ ਅਫਸਰ ਨੇ ਤਾਂ ਆਪਣਾ ਸਰਵਿਸ ਰਿਵਾਲਵਰ ਹੀ ਇੱਕ ਹਮਲਾਵਰ ਨੂੰ ਫੜਾ ਦਿੱਤਾ। ਜਿਹੜੇ ਸਿੱਖ ਆਪਣੇ ਘਰਾਂ ਦੀ ਰਾਖੀ ਕਰ ਰਹੇ ਸਨ, ਪੁਲਿਸ ਨੇ ਉਹਨਾਂ ਤੇ ਹੀ ਗੋਲੀਆਂ ਚਲਾ ਦਿੱਤੀਆਂ। ਤੇ ਹੋਰ ਤਾਂ ਹੋਰ, ਦਿੱਲੀ ਦੇ ਹਸਪਤਾਲਾਂ ਦੇ ਸਾਰੇ ਬਰਨ ਇੰਜਰੀ ਵਾਰਡ, ਯਾਨੀ ਸੜੇ ਹੋਏ ਲੋਕਾਂ ਦੇ ਇਲਾਜ ਵਾਲੇ ਵਾਰਡ, ਬੰਦ ਕਰਵਾ ਦਿੱਤੇ ਗਏ।
ਇਹ ਕੇਸ ਤਾਂ ਕਾਨੂੰਨ ਦੇ ਉਲਟਾ ਹੋਣ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ। ਗਰੁੱਪ ਕੈਪਟਨ ਮਨਮੋਹਨ ਸਿੰਘ, ਹਜ਼ਾਰਾਂ ਦੀ ਭੀੜ ਉਹਨਾਂ ਦੇ ਘਰ ਤੇ ਹਮਲਾ ਕਰ ਰਹੀ ਸੀ। ਉਹਨਾਂ ਨੇ ਆਪਣੇ ਪਰਿਵਾਰ ਨੂੰ ਬਚਾਉਣ ਲਈ ਗੋਲੀ ਚਲਾਈ। ਨਤੀਜਾ, ਉਹਨਾਂ ਤੇ ਹੀ ਪੰਜ ਹਮਲਾਵਰਾਂ ਦੇ ਕਤਲ ਦਾ ਕੇਸ ਦਰਜ ਹੋ ਗਿਆ ਤੇ ਉਹ ਹਜ਼ਾਰਾਂ ਦੀ ਭੀੜ, ਉਹਨਾਂ ਵਿੱਚੋਂ ਕਿਸੇ ਤੇ ਕੋਈ ਕੇਸ ਦਰਜ ਨਹੀਂ ਹੋਇਆ। ਸੋਚੋ, ਬਚਾਅ ਕਰਨ ਵਾਲਾ ਮੁਜਰਿਮ ਤੇ ਹਮਲਾ ਕਰਨ ਵਾਲੇ ਆਜ਼ਾਦ।
ਇਹ ਮਿਲੀ ਭੁਗਤ ਸਿਰਫ ਗਲੀ ਮਹੱਲਿਆਂ ਦੀ ਪੁਲਿਸ ਤੱਕ ਹੀ ਸੀਮਿਤ ਨਹੀਂ ਸੀ। ਜਦੋਂ ਜਨਰਲ ਜਗਜੀਤ ਸਿੰਘ ਅਰੋੜਾ ਮਦਦ ਲਈ ਦੇਸ਼ ਦੇ ਰਾਸ਼ਟਰਪਤੀ ਕੋਲ ਪਹੁੰਚੇ, ਜੋ ਖੁਦ ਇੱਕ ਸਿੱਖ ਸਨ, ਤਾਂ ਪਤਾ ਕੀ ਜਵਾਬ ਮਿਲਿਆ? ਰਾਸ਼ਟਰਪਤੀ ਨੇ ਕਿਹਾ ਕਿ ਉਹ ਬੇਵਸ ਨੇ, ਉਹ ਫੌਜ ਨੂੰ ਨਹੀਂ ਬੁਲਾ ਸਕਦੇ ਕਿਉਂਕਿ ਗ੍ਰਹਿ ਮੰਤਰੀ ਨਾਲ ਸੰਪਰਕ ਨਹੀਂ ਹੋ ਪਾ ਰਿਹਾ। ਦੇਸ਼ ਦਾ ਰਾਸ਼ਟਰਪਤੀ ਆਪਣੀ ਹੀ ਫੌਜ ਨੂੰ ਨਹੀਂ ਬੁਲਾ ਸਕਦਾ। ਇਸ ਸਿਸਟਮ ਦੇ ਪੂਰੀ ਤਰ੍ਹਾਂ ਫੇਲ ਹੋ ਜਾਣ ਦਾ ਸਭ ਤੋਂ ਵੱਡਾ ਸਬੂਤ ਸੀ।
ਤਾਂ ਫਿਰ ਕੀ ਇਹ ਸਭ ਕੁਝ ਅਚਾਨਕ ਹੋ ਗਿਆ? ਕੀ ਇਹ ਗੁੱਸੇ ਵਿੱਚ ਭੜਕੀ ਹੋਈ ਭੀੜ ਦਾ ਕੰਮ ਸੀ? ਸਬੂਤ ਕੁਝ ਹੋਰ ਹੀ ਕਹਾਣੀ ਦੱਸਦੇ ਨੇ। ਇਹ ਇੱਕ ਯੋਜਨਾ ਸੀ ਤੇ ਇਸ ਯੋਜਨਾ ਨੂੰ ਪੂਰਾ ਕਰਨ ਲਈ ਖਾਸ ਔਜ਼ਾਰ ਵੀ ਦਿੱਤੇ ਗਏ ਸਨ।
ਭੀੜਾਂ ਨੂੰ ਰੇਲਾਂ ਤੇ ਚੜ੍ਹਾ ਕੇ ਲਿਆਂਦਾ ਗਿਆ। ਉਹਨਾਂ ਨੂੰ ਤੇਲ ਡਿਪੂਆਂ ਤੋਂ ਮਿੱਟੀ ਦਾ ਤੇਲ ਜਿੰਨਾ ਚਾਹੀਦਾ ਸੀ, ਉਨਾ ਮਿਲ ਰਿਹਾ ਸੀ। ਹੁਣ ਸਵਾਲ ਇਹ ਹੈ ਕਿ ਸਿੱਖਾਂ ਦੇ ਘਰਾਂ ਦਾ ਕਿਵੇਂ ਪਤਾ ਲੱਗ ਰਿਹਾ ਸੀ? ਉਹਨਾਂ ਕੋਲ ਵੋਟਰ ਸੂਚੀਆਂ ਸਨ, ਸਕੂਲਾਂ ਦੇ ਰਿਕਾਰਡ ਸਨ ਤੇ ਇਹਨਾਂ ਸਭ ਤੋਂ ਇਲਾਵਾ ਇੱਕ ਅਜੀਬ ਜਿਹਾ ਚਿੱਟਾ ਪਾਊਡਰ ਵੀ ਸੀ ਜੋ ਬਹੁਤ ਤੇਜ਼ੀ ਨਾਲ ਅੱਗ ਫੜਦਾ ਸੀ। ਇਹ ਸਭ ਇੱਕ ਵੱਡੀ ਸਾਜ਼ਿਸ਼ ਵੱਲ ਇਸ਼ਾਰਾ ਕਰਦਾ ਹੈ।
ਉਹ ਚਿੱਟਾ ਪਾਊਡਰ ਯਾਦ ਹੈ? ਜਾਂਚ ਵਿੱਚ ਪਤਾ ਲੱਗਾ ਕਿ ਉਹ ਵਾਈਟ ਫਾਸਫੋਰਸ ਸੀ। ਇਹ ਕੋਈ ਆਮ ਕੈਮੀਕਲ ਨਹੀਂ ਹੈ। ਇਹ ਇੱਕ ਫੌਜੀ ਗ੍ਰੇਡ ਦਾ ਹਥਿਆਰ ਹੈ ਜੋ 816 ਡਿਗਰੀ ਸੈਲਸੀਅਸ ਦੇ ਤਾਪਮਾਨ ਤੇ ਸੜਦਾ ਹੈ। ਇਹ ਇੰਨਾ ਗਰਮ ਹੁੰਦਾ ਹੈ ਕਿ ਹੱਡੀਆਂ ਤੱਕ ਨੂੰ ਪਿਘਲਾ ਸਕਦਾ ਹੈ। ਇਹ ਚੀਜ਼ ਆਮ ਲੋਕਾਂ ਨੂੰ ਨਹੀਂ ਮਿਲਦੀ।
ਤਾਂ ਇੱਥੇ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ ਹੈ, ਇਹ ਫੌਜੀ ਗ੍ਰੇਡ ਦਾ ਕੈਮੀਕਲ ਆਮ ਭੀੜਾਂ ਕੋਲ ਕਿੱਥੋਂ ਆਇਆ ਅਤੇ ਉਹਨਾਂ ਨੂੰ ਇਸ ਨੂੰ ਵਰਤਣ ਦੀ ਟ੍ਰੇਨਿੰਗ ਕਿਸਨੇ ਦਿੱਤੀ? ਇਹ ਸਵਾਲ ਆਪਣੇ ਆਪ ਵਿੱਚ ਬਹੁਤ ਕੁਝ ਬਿਆਨ ਕਰਦਾ ਹੈ।
ਹੁਣ ਆਉਂਦੇ ਹਾਂ ਆਖਰੀ ਪੜਾਅ ਤੇ, ਸਦੀਵੀ ਸਦਮਾ, ਕਿਉਂਕਿ ਨਸਲਕੁਸ਼ੀ ਦਾ ਮਕਸਦ ਸਿਰਫ ਸਰੀਰ ਨੂੰ ਮਾਰਨਾ ਨਹੀਂ ਹੁੰਦਾ, ਬਲਕਿ ਆਉਣ ਵਾਲੀਆਂ ਪੀੜ੍ਹੀਆਂ ਦੀ ਰੂਹ ਨੂੰ ਵੀ ਜ਼ਖਮੀ ਕਰਨਾ ਹੁੰਦਾ ਹੈ।
ਸਰੋਤਾਂ ਦਾ ਤਰਕ ਹੈ ਕਿ ਅਸਲ ਹਿੰਸਾ ਨਵੰਬਰ 1984 ਵਿੱਚ ਖਤਮ ਨਹੀਂ ਹੋਈ, ਉਹ ਤਾਂ ਬਸ ਸ਼ੁਰੂਆਤ ਸੀ। ਅਸਲ ਮਕਸਦ ਸੀ ਇੱਕ ਅਜਿਹਾ ਡਰ ਪੈਦਾ ਕਰਨਾ, ਇੱਕ ਅਜਿਹਾ ਸਦਮਾ ਦੇਣਾ ਜੋ ਬਚੇ ਹੋਏ ਲੋਕਾਂ ਦੇ ਮਨਾਂ ਵਿੱਚ ਹਮੇਸ਼ਾ ਲਈ ਵਸ ਜਾਵੇ। ਇਹ ਹਿੰਸਾ ਮਾਨਸਿਕ ਅਤੇ ਸਮਾਜਿਕ ਹਮਲਿਆਂ ਦੇ ਰੂਪ ਵਿੱਚ ਜਾਰੀ ਰਹੀ।
ਇਹ ਮਨੋਵਿਗਿਆਨਿਕ ਜ਼ਖਮ ਬਹੁਤ ਡੂੰਘੇ ਨੇ। ਜਿਵੇਂ ਉਹ ਬੱਚਾ ਜਿਸ ਨੇ ਆਪਣੀਆਂ ਅੱਖਾਂ ਨਾਲ ਆਪਣੇ ਪੂਰੇ ਪਰਿਵਾਰ ਨੂੰ ਮਰਦੇ ਦੇਖਿਆ, ਉਹ ਸਾਰੀ ਉਮਰ ਉਸ ਸਦਮੇ ਤੋਂ ਬਾਹਰ ਨਹੀਂ ਆ ਸਕਿਆ ਤੇ ਨਸ਼ਿਆਂ ਵਿੱਚ ਪੈ ਗਿਆ। ਸਕੂਲਾਂ ਵਿੱਚ ਸਿੱਖ ਬੱਚਿਆਂ ਨੂੰ 84 ਯਾਦ ਹੈ ਨਾ ਕਹਿ ਕੇ ਚਿੜਾਇਆ ਜਾਂਦਾ, ਉਹਨਾਂ ਦੀਆਂ ਦਸਤਾਰਾਂ ਦਾ ਮਜ਼ਾਕ ਉਡਾਇਆ ਜਾਂਦਾ। ਇੱਥੋਂ ਤੱਕ ਕਿ ਸਰੋਤ ਇਹ ਵੀ ਦਾਅਵਾ ਕਰਦੇ ਨੇ ਕਿ Punjab ਵਿੱਚ ਛੋਟੇ ਪਰਿਵਾਰ ਰੱਖਣ ਲਈ ਜੋ ਸਰਕਾਰੀ ਮੁਹਿੰਮਾਂ ਚਲਾਈਆਂ ਗਈਆਂ, ਉਹਨਾਂ ਦਾ ਅਸਲ ਮਕਸਦ ਸਿੱਖ ਦੀ ਜਨਮ ਦਰ ਨੂੰ ਘਟਾਉਣਾ ਸੀ, ਯਾਨੀ ਨਸਲਕੁਸ਼ੀ ਦਾ ਚੌਥਾ ਪੜਾਅ।
ਤੇ ਇਸ ਮਾਨਸਿਕ ਹਮਲੇ ਵਿੱਚ ਮੀਡੀਆ ਨੇ ਵੀ ਆਪਣਾ ਰੋਲ ਨਿਭਾਇਆ। ਉਸ ਵੇਲੇ ਦੇ ਕਈ ਵੱਡੇ ਅਖਬਾਰਾਂ ਨੇ ਇਸ ਤਰ੍ਹਾਂ ਦੀਆਂ ਸੁਰਖੀਆਂ ਛਾਪੀਆਂ ਕਿ ਹਿੰਦੂਆਂ ਦੇ ਸਬਰ ਦਾ ਪਿਆਲਾ ਭਰ ਗਿਆ ਸੀ, ਸਿੱਖਾਂ ਨੂੰ ਤਾਂ ਕੀਮਤ ਚੁਕਾਉਣੀ ਹੀ ਪੈਣੀ ਸੀ। ਸੋਚੋ, ਪੀੜਤਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਸੀ ਇਹ।
ਤਾਂ ਫਿਰ ਜਦੋਂ ਅਸੀਂ ਸਾਰੇ ਸਬੂਤਾਂ ਨੂੰ ਇਕੱਠਾ ਕਰਕੇ ਦੇਖਦੇ ਹਾਂ, ਸਰੀਰਕ ਖਾਤਮਾ, ਸਰਕਾਰੀ ਮਿਲੀਭੁਗਤ, ਮਾਨਸਿਕ ਦਹਿਸ਼ਤ, ਹੀਣ ਭਾਵਨਾ ਪੈਦਾ ਕਰਨ ਦੀ ਕੋਸ਼ਿਸ਼ ਤੇ ਜਨਮ ਦਰ ਘਟਾਉਣ ਦੀਆਂ ਕੋਸ਼ਿਸ਼ਾਂ, ਤਾਂ ਸਰੋਤਾਂ ਦਾ ਤਰਕ ਇਹ ਹੈ ਕਿ ਇਹ ਸਭ ਨਸਲਕੁਸ਼ੀ ਦੇ ਉਹਨਾਂ ਚਾਰ ਪੜਾਵਾਂ ਨਾਲ ਪੂਰੀ ਤਰ੍ਹਾਂ ਮੇਲ ਖਾਂਦਾ ਹੈ। ਇਸੇ ਲਈ ਸ਼ੁਰੂ ਵਿੱਚ ਪੁੱਛਿਆ ਗਿਆ ਸਵਾਲ ਕਿ ਦੰਗਾ ਜਾਂ ਨਸਲਕੁਸ਼ੀ ਇੰਨਾ ਮਹੱਤਵਪੂਰਨ ਹੈ।
ਅੰਤ ਵਿੱਚ ਇਹ ਪੜਤਾਲ ਸਾਨੂੰ ਇੱਕ ਬਹੁਤ ਵੱਡੇ ਸਵਾਲ ਤੇ ਲਿਆ ਕੇ ਛੱਡ ਦਿੰਦੀ ਹੈ। ਉਹ ਸਵਾਲ ਹੈ, ਜਦੋਂ ਇਤਿਹਾਸ ਲਿਖਣ ਵਾਲੀ ਕਲਮ ਹਕੂਮਤ ਦੇ ਹੱਥਾਂ ਵਿੱਚ ਹੋਵੇ ਤਾਂ ਫਿਰ ਸੱਚ ਨੂੰ ਕਿਵੇਂ ਯਾਦ ਰੱਖਿਆ ਜਾਂਦਾ ਹੈ? ਇਸ ਬਾਰੇ ਸੋਚਣਾ ਬਹੁਤ ਜ਼ਰੂਰੀ ਹੈ।